ਸਤਿ ਸ਼੍ਰੀ ਅਕਾਲ ਦੋਸਤੋ, ਪੂਰੇ ਪੰਜਾਬ ਦੇ ਵਿੱਚ ਹੜ੍ਹਾਂ ਦਾ ਕਹਿਰ ਹੈ ਤੇ ਘੱਗ'ਰ ਦ'ਰਿਆ ਦੇ ਉੱਤੇ ਮੌਜੂਦ ਹਾਂ। ਘੱਗ'ਰ ਦੇ ਵਿੱਚ ਪਾਣੀ ਦਾ ਪੱਧਰ ਜਿਹੜਾ ਅੱਗੇ ਨਾਲੋਂ ਵਧਿਆ ਹੈਗਾ। ਸਰਦੂਲਗੜ੍ਹ ਦੀਆਂ ਤਸਵੀਰਾਂ ਦਿਖਾ ਰਹੇ ਹਾਂ ਤੁਹਾਨੂੰ ਘੱਗ'ਰ ਦ'ਰਿਆ ਦੀਆਂ। ਸਰਦੂਲਗੜ੍ਹ ਦੇ ਵਿੱਚ ਦੀ ਇਹ ਘੱਗ'ਰ ਦ'ਰਿਆ ਜਿਹੜਾ ਟੱਪਦਾ ਹੈ। ਪਹਿਲਾਂ ਜਿਹੜਾ ਚਾਂਦਪੁਰੇ ਬੰਨ੍ਹ ਦੀਆਂ ਤਸਵੀਰਾਂ ਤੁਹਾਨੂੰ ਉਹ ਦਿਖਾਈਆਂ ਸੀਗੀਆਂ ਤੇ ਚਾਂਦਪੁਰੇ ਬੰਨ੍ਹ ਦੀਆਂ ਤਸਵੀਰਾਂ ਤੋਂ ਬਾਅਦ ਹੁਣ ਸਰਦੂਲਗੜ੍ਹ ਦੇ ਵਿੱਚੋਂ ਘੱਗ'ਰ ਦ'ਰਿਆ ਜਿੱਥੋਂ ਗੁਜ਼ਰ ਰਿਹਾ, ਇਸ ਘੱਗ'ਰ ਦ'ਰਿਆ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂਗੇ। ਪੱਚੀ ਫੁੱਟ ਤੇ ਸਾਹਮਣੇ ਜਿਹੜੀ ਪੁਲ ਦੀ ਤਸਵੀਰ ਦਿਖਾ ਦਿੱਤੀ ਜਾਵੇ, ਜੇਕਰ ਪਾਣੀ ਇਹਦੇ ਵਿੱਚ ਪੱਚੀ ਫੁੱਟ ਤੇ ਹੁੰਦਾ ਤਾਂ ਕਹਿੰਦੇ ਵੀ ਇਹਦੇ ਪੁਲ ਦੇ ਨਾਲ ਲੱਗਣਾ ਸ਼ੁਰੂ ਹੋ ਜਾਊਗਾ, ਪਰ ਫਿਲਹਾਲ ਜਿਹੜਾ ਇਹਦੇ ਚੱਲ ਰਿਹਾ ਪਾਣੀ ਉਹ ਪੌਣੇ ਤੇਈ ਫੁੱਟ ਕਹਿ ਸਕਦੇ ਹਾਂ। ਪੌਣੇ ਤੇਈ ਫੁੱਟ ਦੇ ਉੱਤੇ ਵਹਾਅ ਜਿਹੜਾ ਪਾਣੀ ਦਾ ਪੌਣੇ ਤੇਈ ਫੁੱਟ ਹੈਗਾ ਤੇ ਦੋ ਜਾਂ ਢਾਈ ਇੰਚ ਘੱਟ ਕਹਿ ਸਕਦੇ ਹਾਂ ਤੇਈ ਫੁੱਟ ਤੋਂ, ਦੋ ਢਾਈ ਇੰਚ ਘੱਟ ਹੈਗਾ ਤੇਈ ਫੁੱਟ ਤੋਂ। ਪੌਣੇ ਤੇਈ ਫੁੱਟ ਦੇ ਉੱਤੇ ਪਾਣੀ ਹੈ ਜਿਹੜਾ ਘੱਗ'ਰ ਦਾ ਚੱਲ ਰਿਹਾ ਹੈ ਸਰਦੂਲਗੜ੍ਹ ਦੇ ਵਿੱਚ। ਤੇ ਸਰਦੂਲਗੜ੍ਹ ਦੇ ਜਿਹੜੇ ਵਸਨੀਕ ਹੈਗੇ, ਕਾਫੀ ਭਰਾ ਇੱਥੇ ਮੌਜੂਦ ਆ, ਉਹਨਾਂ ਦੇ ਨਾਲ ਆਪਾਂ ਗੱਲਬਾਤ ਵੀ ਕਰਾਂਗੇ ਵੀ ਕੀ ਜਿਹੜੇ ਹਾਲਾਤ ਬਣੇ ਹੋਏ ਨੇ ਤੇ ਪਹਿਲਾਂ ਪਾਣੀ ਜਿਹੜਾ ਕੱਲ ਕਿੰਨਾ ਸੀਗਾ ਤੇ ਹੁਣ ਪਾਣੀ ਦਾ ਜਿਹੜਾ ਪੱਧਰ ਆ ਉਹ ਕਿੰਨਾ ਕੁ ਵਧਿਆ ਹੈਗਾ ਤੇ ਕੀ ਲੋਕਾਂ ਦੇ ਵਿੱਚ ਸਹਿਮ ਬਣਿਆ ਹੋਇਆ, ਪੂਰੀ ਗੱਲਬਾਤ ਕਰਾਂਗੇ। ਬਾਈ ਜੀ, ਕੀ ਆਪਣਾ ਜਿਹੜਾ ਹੈਗਾ ਘੱਗ'ਰ ਦੇ ਵਿੱਚ ਕੱਲ ਕਿੰਨਾ ਕੁ ਸੀਗਾ ਪਾਣੀ, ਕੀ ਕੱਲ ਦਾ ਕੁਝ ਵਧਿਆ ਹੈਗਾ, ਕੀ ਹਾਲਾਤ ਨੇ?
ਬਾਈ ਜੀ, ਜਿਹੜਾ ਘੱਗ'ਰ ਹੈ ਜੀ, ਜਦੋਂ ਸਟਾਰਟਿੰਗ ਤੋਂ ਇਹ ਤੋਂ ਪਾਣੀ ਚੱਲਿਆ ਜੀ, ਸ਼ੁਰੂ ਦੇ ਦਿਨਾਂ ਦੇ ਵਿੱਚ ਪਾਣੀ ਬਹੁਤ ਤੇਜ਼ੀ ਨਾਲ ਵਧ ਰਿਹਾ ਸੀ, ਪਰ ਹੁਣ ਜਿਹੜਾ ਪਿਛਲੇ ਦਿਨਾਂ ਤੋਂ ਪਾਣੀ ਦੀ ਰਫ਼ਤਾਰ ਹੈ, ਜੋ ਰਫ਼ਤਾਰ ਤਾਂ ਤੇਜ਼ੀ ਨਾਲ ਹੈ, ਬਹੁਤ ਸਪੀਡ ਨਾਲ ਚੱਲ ਰਿਹਾ, ਪਰ ਜੋ ਗੇਜ ਦਾ ਲੈਵਲ ਹੈ ਉਹ ਬਹੁਤ ਘਟਿਆ ਜੀ। ਗੇਜ ਇੰਨੀ ਕੋਈ ਜ਼ਿਆਦਾ ਸਪੀਡ ਨਾਲ ਨਹੀਂ ਚੱਲ ਰਹੀ, ਤਾਂ ਕਰਕੇ ਜੀ ਸਲੋ ਹੈ। ਹੁਣ ਤਾਂ ਇੰਚਾਂ ਦੇ ਹਿਸਾਬ ਨਾਲ ਵੱਧਦਾ ਜੀ। ਜੇ ਆਪਾਂ ਕਹਿ ਦਈਏ ਕੱਲ ਨਾਲੋਂ ਅੱਜ ਦਾ ਜੀ ਦੋ ਤੋਂ ਤਿੰਨ ਇੰਚ ਦਾ ਫਰਕ ਪਿਆ ਵੀ ਜਿਹੜਾ।
ਹੁਣ ਹੁਣ ਕਿੰਨੇ ਫੁੱਟ ਹੈ ਇਸ ਟਾਈਮ?
ਹੁਣ ਇਸ ਸਮੇਂ ਜੀ ਬਾਈ ਫੁੱਟ ਤੋਂ ਉੱਪਰ ਚੱਲ ਰਿਹਾ ਜੀ ਘੱਗ'ਰ, ਲਗਭਗ ਲਗਭਗ ਜੀ ਸੱਤ ਲਾ ਲਓ, ਅੱਠ ਲਾ ਲਓ, ਕਹਿ ਸਕਦੇ ਆਪਾਂ ਬਾਈ ਪੁਆਇੰਟ ਜੀ।
ਪੌਣੇ ਕੁ ਤੇਈ ਤੇ ਆਪਾਂ ਸਾਹਮਣੇ ਦੇਖਿਆ ਸੀਗਾ, ਬਾਈ ਫੁੱਟ ਸੱਤ ਅੱਠ ਇੰਚ।
ਹਾਂਜੀ, ਸੱਤ ਅੱਠ ਇੰਚ ਚੱਲ ਰਿਹਾ ਜੀ।
ਤੇ ਪੁਲ ਦੇ ਨਾਲ ਪਾਣੀ ਲੱਗਣ ਲੱਗ ਜਾਂਦਾ, ਉਹ ਕਿੱਥੋਂ ਆ ਜਾਂਦਾ ਬਈ ਪਾਣੀ, ਕਿੰਨੇ ਫੁੱਟ ਹੋ ਜਾਂਦਾ?
ਉਦੋਂ ਲਗਭਗ ਬਾਈ ਪੱਚੀ ਦੇ ਆਸ-ਪਾਸ ਹੁੰਦਾ ਜੀ ਜਦੋਂ, ਹਾਂਜੀ, ਪੁਲ ਦੇ ਨਾਲ ਜਾ ਕੇ ਪਾਣੀ ਦੀ ਟੱਕਰ ਲੱਗਦੀ ਹੈ।
ਪੱਚੀ।
ਜਦੋਂ ਇਹ ਟੱਕਰ ਲੱਗਦੀ ਹੈ ਫੇਰ ਹੀ ਪਿੱਛੇ ਦਾ ਪੈਂਦੀ ਹੈ ਜੀ, ਫਿਰ ਕਿਤੇ ਨਾ ਕਿਤੇ ਜਿੱਥੇ ਬੰਨ ਕਮਜ਼ੋਰ ਹੁੰਦਾ ਉੱਥੇ ਪਾਣੀ ਹਿੱਟ ਕਰਦਾ ਜੀ।
ਅੱਜ ਗਾਹਾਂ ਟੁੱਟਿਆ ਵੀ ਆਪਣੇ ਹਰੀ ਪਿੰਡ ਕਹਿੰਦੇ,
ਹਾਂਜੀ ਹਾਂਜੀ, ਅੱਜ ਭੰਡਿਆਰੀ ਆ, ਉੱਥੇ ਸੁਬਾਹ ਪਾਣੀ ਟੁੱਟਿਆ ਜੀ।
ਉੱਥੇ ਵੀ ਕਾਫੀ ਨੁਕਸਾਨ ਕੀਤਾ ਇਹਨੇ।
ਨੁਕਸਾਨ ਤਾਂ ਹਜੇ ਬਾਈ ਜੀ ਚੱਲ ਰਿਹਾ, ਕਿਉਂਕਿ ਇਹ ਦਰਿਆ ਹੈ ਜੀ, ਇਹਦਾ ਹਜੇ ਜਿੰਨਾ ਸਮਾਂ ਬੰਨ ਨਹੀਂ ਵੱਜਦਾ ਜੀ ਉਨਾ ਸਮਾਂ ਆਪਾਂ ਇਹਦਾ ਕੋਈ ਅਨੁਮਾਨ ਨਹੀਂ ਲਾ ਸਕਦੇ ਵੀ ਇਹਨੇ ਦਸ ਕਿੱਲੇ ਡੋਬਣੇ ਆ ਵੀਹ। ਇਹਨਾਂ ਦਾ ਤੁਹਾਨੂੰ ਪਤਾ ਦਰਿਆਵਾਂ ਦਾ ਕੋਈ ਰੁੱਖ ਨਹੀਂ ਹੁੰਦਾ, ਕੋਈ ਰਾਹ ਨਹੀਂ ਹੁੰਦਾ, ਇਹ ਕੁਦਰਤ ਹੈ ਜੀ, ਇਹਦਾ ਕੋਈ ਪਤਾ ਨਹੀਂ ਕਿੰਨਾ ਆਪਣੀ ਲਪੇਟ ਚ ਲਵੇ ਜੀ।
ਜੇ ਮੈਂ ਪਿਛਲੇ ਵਾਰ ਦੋ ਹਜ਼ਾਰ ਤੇਈ ਦੀ ਗੱਲ ਕਰ ਲਈਏ, ਉਦੋਂ ਆਪਣੇ ਸਾਧੂ ਵਾਲੇ ਬੰਨ ਸੀ ਜਿਹੜਾ, ਉਹ ਵੀ ਕਮਜ਼ੋਰ ਸੀਗਾ ਤੇ ਰੋੜਕੀ ਸਾਈਡ ਤੇ ਵੀ ਕਮਜ਼ੋਰ ਸੀਗਾ, ਉਹ ਬੰਨ ਕਿਵੇਂ ਨੇ ਹੁਣ?
ਜਿਹੜਾ ਬਾਈ ਜੀ ਪਿਛਲੀ ਵਾਰ ਸਾਧੂ ਵਾਲੇ ਦੇ ਨਾਲ ਪਿੰਡ ਫੂਸ ਮੰਡੀ ਹੈ, ਜਿੱਥੋਂ ਇੱਕ ਪਾਈਪ ਖੁੱਲਣ ਦੇ ਕਾਰਨ ਉਹ ਪਾੜ ਵਧਿਆ ਤੇ ਟੁੱਟਿਆ ਸੀ, ਪਰ ਹੁਣ ਕੱਲ ਥੋੜੀ ਜਿਹੀ ਉਹਦੀ ਸਥਿਤੀ ਨਾਜ਼ੁਕ ਸੀਗੀ, ਤਾਂ ਕਰਕੇ ਜੀ ਉੱਥੇ ਮੌਕੇ ਤੇ ਅਸੀਂ ਧੰਨਵਾਦ ਕਰਦੇ ਹਾਂ ਸਾਡੇ ਸਾਰੇ ਨਗਰ ਦੀ ਸੰਗਤ, ਆਸ-ਪਾਸ ਦੇ ਪਿੰਡ ਭਾਈਚਾਰੇ ਤੌਰ ਤੇ ਉਦੋਂ ਉੱਥੇ ਇਕੱਠੇ ਹੋਏ ਜਦੋਂ ਆਵਾਜ਼ ਦਿੱਤੀ ਜੀ। ਤੇ ਅਸੀਂ ਪ੍ਰਸ਼ਾਸਨ ਦਾ ਵੀ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਨੇ ਅੱਜ ਸਾਨੂੰ ਹੋਰ ਚਾਰ ਉੱਚ ਅਧਿਕਾਰੀ ਸਾਡੇ ਬੰਨਾਂ ਤੇ ਲਾਏ, ਜਿਹਦੇ ਵਿੱਚ ਐਸਡੀਓ ਸਾਹਿਬ ਨੇ ਤੇ ਐਕਸ਼ਨ ਸਾਹਿਬ ਨੇ ਜੀ।
ਕਿੰਨੀ ਕੁ ਨਿਗਰਾਨੀ, ਜਿਵੇਂ ਸਰਕਾਰ ਕਹਿੰਦੀ ਹੈ ਵੀ ਅਸੀਂ ਪੂਰੀ ਨਿਗਰਾਨੀ ਕਰ ਰਹੇ ਹਾਂ ਬੰਨਾਂ ਦੀ, ਇੱਥੇ ਕੀ ਗੱਲ ਪੂਰੀ ਵਧੀਆ ਨਿਗਰਾਨੀ ਤਰੀਕੇ ਨਾਲ ਕਰ ਰਹੇ ਆ, ਪ੍ਰਸ਼ਾਸਨ ਪਹੁੰਚ ਰਿਹਾ ਸਮੇਂ ਸਿਰ?
ਹਾਂਜੀ, ਵਧੀਆ। ਤੁਸੀਂ ਦੇਖੋ ਬਾਈ ਜੀ, ਜਿਹੜੇ ਪਿਛਲੇ ਦਿਨਾਂ 'ਚ ਸੀ ਪਹਿਲਾਂ ਹੀ ਸਾਨੂੰ ਇੱਥੇ ਐਕਸਟਰਾ 'ਚ ਹੋਰ ਜਈ ਦਿੱਤੇ ਹੋਏ ਸੀਗੇ ਵੀ ਜੇ ਅੱਜ ਇੱਥੇ ਬੰਨ ਤੇ ਚਾਰ ਹੋਰ ਵੱਡੇ ਅਫਸਰ ਲਾਏ ਆ ਤਾਂ ਜੀ ਇਹ ਪ੍ਰਸ਼ਾਸਨ ਦੀ ਨਿਗਰਾਨੀ ਲਈ ਲਾਏ ਆ ਉਹਨਾਂ ਨੇ, ਤਾਂ ਹੀ ਇੱਥੇ ਵਧੇ ਆ ਜੀ। ਬਾਕੀ ਸਾਨੂੰ ਅਸੀਂ ਧੰਨਵਾਦ ਕਰਦੇ ਹਾਂ ਸਾਡੇ ਐਮਐਲਏ ਸਾਹਿਬ ਦਾ, ਸਰਦਾਰ ਗੁਰਪ੍ਰੀਤ ਸਿੰਘ ਬਣਾਵਾਲੀ ਦਾ, ਜਿਨ੍ਹਾਂ ਨੇ ਕੱਲ ਸਾਨੂੰ ਜਦੋਂ ਫੂਸ ਮੰਡੀ ਦਿੱਕਤ ਆਈ ਤਾਂ ਉੱਥੇ ਮੌਕੇ ਤੇ ਫੌਰਨ ਜੀ ਜਿਹੜੀ ਪੋਕਲੈਨ ਸੀ ਦਿੱਤੀ ਗਈ, ਜਿਸ ਦੇ ਨਾਲ ਵੱਡੇ ਜੰਬੋ ਬੈਗ ਭਰ ਕੇ ਥੱਲੇ ਲਾਏ ਗਏ। ਸਾਰੇ ਇਲਾਕੇ ਦੇ ਸਹਿਯੋਗ ਨਾਲ ਤੇ ਪ੍ਰਸ਼ਾਸਨ ਦੇ ਤੇ ਸਾਡੇ ਐਮਐਲਏ ਦੇ ਸਾਥ ਦੇ ਨਾਲ ਉਹ ਬੰਨਾ ਜੀ ਉਹ ਸਥਿਤੀ ਕੱਲ ਕਾਬੂ 'ਚ ਕਰ ਲਈ ਗਈ ਹੈ।
ਹੁਣ ਬਾਰਿਸ਼ ਆ ਜਿਹੜੀ ਹਿਮਾਚਲ ਦੇ ਵਿੱਚ ਹਜੇ ਵੀ ਬਹੁਤ ਜ਼ਿਆਦਾ ਹੋ ਰਹੀ ਹੈ, ਹਨਾ?
ਹਾਂਜੀ।
ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਵੀ ਪਾਣੀ ਵੱਧ ਸਕਦਾ ਹੈ।
ਦੇਖੋ ਜੀ, ਕੁਦਰਤ ਹੈ ਨਾ ਜੀ, ਜਿਵੇਂ ਆਪਾਂ ਬਈ ਪਹਿਲਾਂ ਗੱਲ ਕਰਕੇ ਹਟੇ ਆ ਜੀ, ਇਹ ਤਾਂ ਸੀ ਹਿਮਾਚਲ ਦਾ ਬਾਹਲੀ ਦੂਰ ਦੀਆਂ ਗੱਲਾਂ, ਸਾਨੂੰ ਇੱਥੇ ਨਹੀਂ ਪਤਾ ਲੱਗਦਾ। ਇਸ ਵਾਰ ਤਾਂ ਸਾਡਾ ਪੰਜਾਬ ਹੀ ਹਿਮਾਚਲ ਬਣਿਆ ਪਿਆ ਜੀ। ਪਿਛਲੇ ਦਿਨਾਂ ਦੇ ਵਿੱਚ ਮੈਨੂੰ ਲੱਗਦਾ ਅਜਿਹਾ ਕੋਈ ਦਿਨ ਨਹੀਂ ਹੋਣਾ, ਸਿਰਫ ਕੱਲ ਦਾ ਦਿਨ ਛੱਡ ਕੇ ਜਦੋਂ ਬਾਰਿਸ਼ ਨਾ ਹੋਈ ਹੋਵੇ। ਉਸ ਤੋਂ ਜੇ ਪਿੱਛੇ ਜਾਈਏ, ਪਿਛਲੇ ਦੋ ਦਿਨ ਸਾਡਾ ਕੰਮ ਰੁਕਿਆ ਰਿਹਾ ਜੀ। ਹੁਣ ਵੀ ਤੁਸੀਂ ਦੇਖੋਗੇ ਬੰਨ ਤੇ ਬਾਰਿਸ਼ ਆਉਣ ਕਰਕੇ ਬੰਨ ਦੀ ਹਾਲਤ ਖਰਾਬ ਹੋ ਜਾਂਦੀ ਹੈ। ਜੇ ਗਿੱਲੇ 'ਚ ਟਰੈਕਟਰ ਚਲਾਉਣੇ ਆ ਤਾਂ ਬੰਨ ਦਾ ਜ਼ਿਆਦਾ ਨੁਕਸਾਨ ਹੁੰਦਾ ਜੀ। ਤੇ ਇਹੀ ਪ੍ਰਮਾਤਮਾ ਅੱਗੇ ਦੁਆ ਕਰਦੇ ਆ ਜੀ, ਜੋ ਬਾਰਿਸ਼ ਹੈ ਰੁਕੀ ਰਹੇ, ਤਾਂ ਕਰਕੇ ਸਾਡੇ ਜੋ ਨੌਜਵਾਨ ਵੀਰ ਭਰਾ ਨੇ ਕੰਮ ਕਰਦੇ ਰਹਿਣ ਤੇ ਸਾਡੇ ਬੰਨ ਮਜ਼ਬੂਤ ਰਹਿਣ ਜੀ।
ਫਿਲਹਾਲ ਕੋਈ ਖਤਰੇ ਵਾਲੀ ਗੱਲ ਤਾਂ ਨਹੀਂ ਹੈ ਕੋਈ ਇੱਦਾਂ ਦੀ?
ਨਹੀਂ, ਜਿੱਥੇ ਹੁਣ ਚੱਲ ਰਿਹਾ ਜੀ ਕੋਈ ਜ਼ਿਆਦਾ ਇਸ ਟਾਈਮ ਵੱਡੇ ਖਤਰੇ ਵਾਲੀ ਗੱਲ ਨਹੀਂ, ਪਰ ਇੱਕ ਗੱਲ ਹਾਂ, ਸੁਚੇਤ ਰਹਿਣ ਦੀ ਜ਼ਰੂਰ ਲੋੜ ਹੈ। ਇਹ ਨਹੀਂ ਹੈ ਵੀ ਆਪਾਂ ਵੇਸਲੇ ਹੋ ਜਾਈਏ, ਕਿਉਂਕਿ ਦਰਿਆ ਹੈ, ਇਹਦਾ ਕੋਈ ਪਤਾ ਨਹੀਂ ਕਿਹੜੇ ਵੇਲੇ ਉੱਪਰ ਆਉਣਾ ਜੀ। ਜਿੰਨੇ ਵੀ ਇਹ ਬੰਨ ਤੇ ਪਿੰਡ ਲੱਗਦੇ ਆ, ਮੈਂ ਤੁਹਾਡੇ ਮਾਧਿਅਮ ਰਾਹੀਂ ਸਾਰੇ ਭਰਾਵਾਂ ਨੂੰ ਬੇਨਤੀ ਕਰਦਾ ਵੀ ਆਹੀ ਦੋ ਦਿਨ ਆ ਬਾਈ, ਪੂਰੀ ਚੰਗੀ ਤਰ੍ਹਾਂ ਚੌਕਸ ਹੋ ਜਾਓ। ਜੇ ਆਪਾਂ ਪਹਿਲਾਂ ਵੀਹ ਘੰਟੇ ਕੰਮ ਕਰਦੇ ਸੀ ਤਾਂ ਉਹਨੂੰ ਹੁਣ ਆਪਾਂ ਡਬਲ ਕਰ ਲਈਏ ਬਾਈ, ਕਿਉਂਕਿ ਸਾਰੀ ਜਿਹੜੀ ਮਿਹਨਤ ਹੈ ਆਪਾਂ ਕਹਿ ਦਈਏ ਹੁਣ ਫਾਈਨਲ ਮੈਚ ਆ ਗਿਆ ਜੀ। ਹੁਣ ਜਿਹੜੀ ਸਾਡੀ ਪਿਛਲੀ ਮਿਹਨਤ ਦਾ ਨਤੀਜਾ ਵੀ ਸਾਨੂੰ ਸਾਡੇ ਆਹ ਦੋ ਦਿਨਾਂ ਨੇ ਦੇਣਾ ਗਾ।
ਕਿਹੜੇ ਕਿਹੜੇ ਪਿੰਡਾਂ 'ਚ, ਕਿਹੜੇ ਕਿਹੜੇ ਬੰਨਾਂ ਤੇ ਜ਼ਿਆਦਾ ਜਿਹੜਾ ਹੈਗਾ ਪਹਿਰਾ ਦੇਣ ਦੀ ਲੋੜ ਹੈ?
ਪਿੰਡਾਂ ਦੇ ਵਿੱਚ ਬਾਈ ਤਕਰੀਬਨ ਤਾਂ ਜਿਵੇਂ ਸਾਰੇ ਘੱਗਰ ਤੇ ਪਹਿਰਾ ਦੇਣ ਦੀ ਲੋੜ ਹੈ ਜੀ, ਜਿਵੇਂ ਕਿਉਂਕਿ ਕੁਦਰਤ ਬੰਦਾ ਕੁਦਰਤ ਅੱਗੇ ਕੁਛ ਨਹੀਂ ਜੀ।
ਜਿੱਥੇ ਜ਼ਿਆਦਾ ਆਪਾਂ ਬੰਨ ਕਮਜ਼ੋਰ ਕਹਿ ਦਿੰਦੇ ਹਾਂ।
ਕਮਜ਼ੋਰ ਬਾਈ ਜੀ ਇੱਕ ਤਾਂ ਫੂਸ ਮੰਡੀ ਦਿੱਕਤ ਸੀ, ਉਹ ਕੱਲ ਕਵਰ ਕਰ ਲਿੱਤਾ ਗਿਆ ਜੀ। ਇਹ ਤੋਂ ਬਿਨਾਂ ਸਾਡੇ ਇੱਥੇ ਜੀ ਰੋੜਕੀ ਪਿੰਡ ਆ, ਉੱਥੇ ਵੀ ਢਿੱਗਾਂ ਡਿੱਗਦੀਆਂ ਸੀਗੀਆਂ, ਉੱਥੇ ਨਾਲ ਦੀ ਨਾਲ ਜੰਬੋ ਬੈਗ ਲੈ ਕੇ ਕਵਰ ਕੀਤਾ ਹੋਇਆ ਵੀ ਲਗਭਗ ਸਾਡੇ ਸਰਦੂਲਗੜ੍ਹ ਦੇ ਨੇੜੇ ਦਾ ਜਿਹੜਾ ਏਰੀਆ ਅੱਜ ਦੇ ਸਮੇਂ ਠੀਕ ਹੈ ਜੀ। ਪਰ ਜਿਵੇਂ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਚੌਕਸ ਰਹਿਣ ਦੀ ਪੂਰੀ ਲੋੜ ਹੈ, ਕਿਤੇ ਵੀ ਵੇਸਲੇ ਹੋਣ ਦੀ ਲੋੜ ਨਹੀਂ ਹੈ ਜੀ।
ਜੇ ਇੱਕ ਫੁੱਟ ਡੇਢ ਫੁੱਟ ਪਾਣੀ ਹੋਰ ਵੱਧ ਜਾਂਦਾ ਫਿਰ ਜਾਣੀ ਕਿ ਖਤਰਾ ਹੋ ਸਕਦਾ ਹੈ ਨਾ?
ਹਾਂਜੀ ਬਈ, ਮੰਨ ਲਓ ਜੀ ਖਤਰਾ ਤਾਂ ਆਪਾਂ ਵੀ ਅੱਜ ਵੀ ਸਾਰੇ ਨਗਰ ਤਾਂ ਹੀ ਲੱਗਿਆ ਨਾਲ ਦੇ ਪਿੰਡ, ਕਿਉਂਕਿ ਖਤਰਾ ਤਾਂ ਹੈ, ਸਾਨੂੰ ਪਤਾ ਜੀ ਜਿਹੜਾ ਅਸੀਂ ਇਹਦਾ ਸੰਤਾਪ ਤੇਈ ਚ ਹੰਢਾਇਆ, ਹਜੇ ਤੱਕ ਜਿਹੜੇ ਉਦੋਂ ਦੇ ਘਾਟੇ ਪਏ ਹੋਏ ਆ ਕਿਸੇ ਦੇ ਪੂਰੇ ਨਹੀਂ ਹੋਏ ਜੀ। ਤੇ ਤੁਹਾਨੂੰ ਪਤਾ ਕਿਸਾਨੀ ਤਾਂ ਪਹਿਲਾਂ ਹੀ ਟੁੱਟੀ ਪਈ ਹੈ ਬਈ, ਜੇ ਕਿਤੇ ਪਰਮਾਤਮਾ ਨਾ ਕਰੇ ਕੋਈ ਮਾਰ ਪੈ ਗਈ ਤਾਂ ਜਮਾਂ ਹੀ ਕੰਮ ਜੀ ਲੱਕ ਟੁੱਟ ਜਾਊਗਾ। ਅਸੀਂ ਤਾਂ ਵਾਹਿਗੁਰੂ ਅੱਗੇ ਵੀ ਇਹੀ ਅਰਦਾਸ ਕਰਦੇ ਹਾਂ, ਹਰ ਰੋਜ਼ ਸਰਦੂਲਗੜ੍ਹ ਦੀ ਨਗਰ ਵੱਲੋਂ ਵੀ ਪਾਠੀ ਸਿੰਘ ਲਿਆ ਕੇ ਅਰਦਾਸਾਂ ਕੀਤੀਆਂ ਜਾਂਦੀਆਂ ਵੀ ਜੋ ਸਾਡਾ ਇਹ ਬੰਨ ਹੈ ਜੀ ਇਹ ਸਹੀ ਰਹੇ, ਕਿਤੇ ਕੋਈ ਦਿੱਕਤ ਨਾ ਆਵੇ, ਤਾਂ ਜੋ ਜੇ ਅਸੀਂ ਠੀਕ ਹੋਵਾਂਗੇ ਤਾਂ ਜਿਹੜਾ ਸਾਡਾ ਦੂਜੇ ਭਰਾ ਨੇ ਮਾਝੇ ਵਾਲੇ ਇਸ ਸਮੇਂ ਡੁੱਬੇ ਹੋਏ ਨੇ ਪਾਣੀ ਦੇ ਵਿੱਚ, ਵੀ ਸਾਡੀਆਂ ਫਸਲਾਂ ਸਹੀ ਸਿਰੇ ਚੜ੍ਹਨ ਜੀ, ਤਾਂ ਅਸੀਂ ਉੱਧਰ ਜਾ ਕੇ ਵੀ ਇਹਨਾਂ ਦੀ ਮਦਦ ਕਰੀਏ, ਆਪਦੇ ਭਰਾਵਾਂ ਦੀ ਮੋਢੇ ਨਾਲ ਮੋਢਾ ਲਾ ਕੇ ਖੜੀਏ ਉਹਨਾਂ ਨਾਲ ਜੀ।
ਬਿਲਕੁਲ। ਕਿਵੇਂ ਦੇਖਦੇ ਹੋ ਹੁਣ ਜਿਹੜਾ ਪੌਣੇ ਤੇਈ ਫੁੱਟ ਤੇ ਚੱਲ ਰਿਹਾ ਪਾਣੀ?
ਹਾਂਜੀ, ਪਾ ਕੱਲ ਦਾ ਦੋ ਤਿੰਨ ਫੁੱਟੀ ਦਾ ਦੋ ਤਿੰਨ ਇੰਚ ਵਧਿਆ ਜੀ ਪਾਣੀ ਕੱਲ ਦਾ, ਜ਼ਿਆਦਾ ਕੋਈ ਨਹੀਂ ਵਧਿਆ ਪਾਣੀ।
ਹਾਂ।
ਬਾਕੀ ਖਤਰੇ ਦੇ ਨਿਸ਼ਾਨ ਤੋਂ ਹੋਏ ਲੱਗ ਥੱਲੇ ਹੈ ਜੀ, ਬਾਕੀ ਵਾਹਿਗੁਰੂ ਦੇ ਹੱਥ 'ਚ ਸਾਰਾ ਕੁਛ। ਬਾਕੀ ਸਾਡਾ ਨਗਰ ਸਾਰਾ ਲੱਗੇ ਹੋਇਆ ਜੀ, ਸਾਰੇ ਲੱਗੇ ਪਏ ਆ, ਬੰਨੇ ਤੇ ਮਿੱਟੀ ਪਾਈ ਜਾਂਦੇ ਆ, ਬਾਕੀ ਅੱਗੇ ਵਾਹਿਗੁਰੂ ਦੇ ਹੱਥ 'ਚ ਹੈ ਜੀ ਸਾਰਾ।
ਕੀ ਕੋਈ ਸਰਕਾਰ ਦਾ, ਪ੍ਰਸ਼ਾਸਨ ਦਾ ਸਹਿਯੋਗ ਹੈ ਪੂਰਾ?
ਹਾਂ, ਫੁੱਲ ਸਹਿਯੋਗ। ਸਾਡੇ ਐਮਐਲਏ ਸਾਹਿਬ ਪੂਰੇ ਸਾਡੇ ਨਾਲ ਖੜੇ ਆ ਅੱਜ ਵੀ, ਰੋਜ਼ ਆਉਂਦੇ ਆ ਸਵੇਰੇ ਜੀ ਡੇਲੀ। ਸਾਰਾ ਦਿਨ ਇੱਥੇ ਹੀ ਰਹਿੰਦੇ, ਸ਼ਾਮ ਨੂੰ ਫਿਰ ਪਤਾ ਲੈ ਕੇ ਫਿਰ ਜਾਂਦੇ ਵਾਪਸ।
ਦੇਖਿਆ ਜਾਵੇ ਤੁਹਾਡਾ ਐਮਐਲਏ ਪੂਰਾ ਹੀ ਫਿਰਦਾ ਹਨਾ?
ਹਾਂ ਜੀ, ਐਮਐਲਏ ਸਾਡੇ ਬਹੁਤ ਸਾਥ ਦੇ ਰਹੇ ਆ। ਤੇਲ ਪਾਣੀ ਦਾ ਬਾਈ ਨੇ ਖੁੱਲੀ ਛੁੱਟੀ ਦਿੱਤੀ ਹੋਈ ਹੈ ਵੀ ਚੱਕ ਦੋ ਫੱਟੇ ਮਿੱਟੀ ਪਾਉਣ ਵਾਲੇ।
ਵੀ ਕਿਸੇ ਤਰ੍ਹਾਂ ਦਾ ਕੋਈ ਨੁਕਸਾਨ ਨਾ ਹੋਵੇ।
ਹਾਂ, ਨੁਕਸਾਨ ਨਾ ਹੋਵੇ। ਬਾਈ ਕਹਿੰਦਾ ਵੀ ਮੈਂ ਤੁਹਾਡੇ ਨਾਲ ਖੜਾ, ਸਾਡੇ ਨਾਲ ਖੜੇ, ਮੋਢੇ ਨਾਲ ਮੋਢਾ ਲਾ ਕੇ ਵਧੀਆ ਸਾਨੂੰ ਤੇਲ ਪਾਣੀ ਦੇ ਰਹੇ ਆ।
ਤੇ ਬੱਗਾ ਜੀ, ਇੱਕ ਹੋਰ ਗੱਲ, ਜਿਹੜਾ ਗਾਹਾਂ ਟੁੱਟਿਆ ਪਨਿਹਾਰੀ ਪਿੰਡ ਆ, ਉਹਦਾ ਜਿਹੜਾ ਨੁਕਸਾਨ ਆਪਣੇ ਪੰਜਾਬ ਦੇ ਪਿੰਡਾਂ ਨੂੰ ਵੀ ਹੋਊਗਾ ਕਿ ਹਰਿਆਣੇ ਵਾਲੇ ਪਾਸੇ ਹੋਊਗਾ?
ਹਾਂ ਜੀ। ਨਹੀਂ, ਉਹਦਾ ਇਕੱਲਾ ਹਰਿਆਣੇ ਨੂੰ ਜਾਊਗਾ। ਉਹ ਬਹੁਤ ਮਾੜਾ ਸੀ, ਕਹਿੰਦੇ ਮਾੜਾ ਹੀ ਹੋਇਆ ਫਸਲਾਂ ਤਬਾਹ ਹੋ ਗਈ।
ਇੱਧਰ ਆਪਣੇ ਪਿੰਡਾਂ ਕਹਿੰਦੇ ਨਹੀਂ ਮਾੜਾ ਹੀ ਆ, ਦੇਖੋ ਪਿੰਡ ਤਾਂ ਸਾਰੇ ਲੋਕ ਤਾਂ ਇੱਕੋ ਹੀ ਨੇ।
ਹਾਂ ਜੀ, ਹਾਂਜੀ ਹਾਂਜੀ।
ਹਾਂ, ਵੀ ਜ਼ਿਆਦਾ ਉਧਰਲੇ ਪਿੰਡਾਂ ਨੂੰ ਨੁਕਸਾਨ।
ਹਾਂ, ਉਹ ਹਰਿਆਣੇ 'ਚ ਹੀ ਟੁੱਟਿਆ ਨਾ ਜੀ, ਹਰਿਆਣੇ ਦੇ ਨੁਕਸਾਨ ਹੋਣਾ।
ਠੀਕ ਹੈ, ਆਪਣੇ ਉਧਰੋਂ ਜਿਹੜਾ ਰੋਡ ਆ, ਉੱਚਾ ਸੜਕ ਹੈ ਨਾ।
ਹਾਂ, ਇੱਧਰ ਨਹੀਂ ਆਉਂਦਾ ਉਹ ਪਾਣੀ, ਆਪਣੇ ਪੰਜਾਬ 'ਚ ਨਹੀਂ ਆਉਂਦਾ ਜਾਂ ਕਿ ਸੂਅਰ 'ਚ ਨਹੀਂ ਆਉਂਦਾ, ਜਾਂ ਜਿਵੇਂ ਉਹ ਪਿੰਡ ਰੋੜਕੀ ਲੱਗਦਾ, ਰੋੜਕੀ 'ਚ ਵੀ ਨਹੀਂ ਆਉਂਦਾ ਉਹ।
ਬਿਲਕੁਲ ਦੋਸਤੋ, ਅਫਵਾਹਾਂ ਤੋਂ ਬਚਣ ਦੀ ਲੋੜ ਹੈ। ਕਈ ਬੰਦੇ ਕਹਿੰਦੇ ਨੇ ਵੀ ਘੱਗਰ ਦਾ ਜਿਹੜਾ ਪੁਲ ਹੈਗਾ ਟੁੱਟ ਗਿਆ ਜਾਂ ਬੰਨ ਜਿਹੜਾ ਟੁੱਟ ਗਿਆ। ਬਿਲਕੁਲ ਤਸਵੀਰਾਂ ਤੁਹਾਨੂੰ ਘੱਗਰ ਤੋਂ ਦਿਖਾ ਰਿਹਾ ਹੈਗਾ ਵੀ ਹਜੇ ਕੋਈ ਖਤਰੇ ਵਾਲੀ ਗੱਲ ਨਹੀਂ ਹੈਗੀ। ਸਾਰੇ ਸਰਦੂਲਗੜ੍ਹ ਦੇ ਭਰਾ ਇੱਥੇ ਮੌਜੂਦ ਨੇਗੇ, ਕਹਿੰਦੇ ਵੀ ਕੋਈ ਖਤਰੇ ਵਾਲੀ ਗੱਲ ਨਹੀਂ ਹੈਗੀ। ਪੌਣੇ ਇੱਕ ਤੇਈ ਫੁੱਟ ਦੇ ਉੱਤੇ ਪਾਣੀ ਆ ਜਿਹੜਾ ਚੱਲ ਰਿਹਾ ਹੈਗਾ ਤੇ ਬਾਕੀ ਬੰਨਾਂ ਦੇ ਉੱਤੇ ਪੂਰਾ ਪਹਿਰਾ ਦਿੱਤਾ ਹੋਇਆ ਹੈ ਸਰਦੂਲਗੜ੍ਹ ਦੇ ਲੋਕਾਂ ਵੱਲੋਂ ਤੇ ਹਲਕੇ ਦੇ ਵਿਧਾਇਕ ਹੈ ਗੁਰਪ੍ਰੀਤ ਸਿੰਘ ਬਣਾਵਾਲੀ, ਕਹਿੰਦੇ ਉਹਨਾਂ ਦਾ ਪੂਰਾ ਸਹਿਯੋਗ ਹੈ, ਪ੍ਰਸ਼ਾਸਨ ਦਾ ਪੂਰਾ ਸਹਿਯੋਗ ਹੈ, ਕਿਸੇ ਤਰ੍ਹਾਂ ਦੀ ਕੋਈ ਜਿਹੜੀ ਘਾਟ ਨਹੀਂ ਹੈਗੀ। ਕਹਿੰਦੇ ਵੀ ਪ੍ਰਮਾਤਮਾ ਕਰੂਗਾ ਤੇ ਬਹੁਤ ਜਲਦੀ ਜਿਹੜਾ ਆਮ ਵਰਗੇ ਜਿਹੜੇ ਉਹ ਹਾਲਾਤ ਹੋ ਜਾਣਗੇ, ਕਿਉਂਕਿ ਦੋ ਹਜ਼ਾਰ ਤੇਈ ਦੇ ਵਿੱਚ ਇਸ ਘੱਗਰ ਨੇ ਜਿਹੜੀ ਤਬਾਹੀ ਮਚਾਈ ਸੀਗੀ ਸਰਦੂਲਗੜ੍ਹ ਹਲਕੇ ਦੇ ਵਿੱਚ ਜਾਂ ਚਾਂਦਪੁਰੇ ਸਾਈਡ ਤੇ ਕਹਿ ਲਈਏ, ਉਹ ਹਜੇ ਤੱਕ ਲੋਕ ਜਿਹੜੀ ਭੁੱਲੇ ਨਹੀਂ ਹੈਗੇ, ਹਜੇ ਤੱਕ ਉਹ ਸੈੱਟ ਨਹੀਂ ਹੋਏ ਹੈਗੇ। ਕਿਉਂਕਿ ਜਦੋਂ ਪੰਜਾਬ ਦੀ ਕਿਸਾਨੀ ਹੈ ਜਿਹੜੀ ਉਹ ਮਰ ਜਾਂਦੀ ਹੈ ਤਾਂ ਉਦੋਂ ਫਿਰ ਸਾਰਿਆਂ ਦੇ ਹੀ ਮਰਨ ਵਾਲਾ ਕੰਮ ਹੋ ਜਾਂਦਾ, ਕਿਉਂਕਿ ਪੰਜਾਬ ਦੇ ਵਿੱਚ ਜਿਹੜਾ ਵੀ ਕੰਮ ਚੱਲਦਾ ਉਹ ਕਿਸਾਨੀ ਤੋਂ ਹੀ ਚੱਲਦਾ। ਦੋਸਤੋ, ਜਲਦੀ ਕੋਈ ਹੋਰ ਵੀਡੀਓ ਲੈ ਕੇ ਫਿਰ ਤੁਹਾਡੇ ਰੂਬਰੂ ਹੋਵਾਂਗੇ। ਫਿਲਹਾਲ ਦਿਓ ਇਜਾਜ਼ਤ, ਧੰਨਵਾਦ।